ਬੜੇ ਪਿਆਰ ਦੇ ਨਾਲ ਸੰਗਤਾਂ ਇਹ ਪੜ੍ਹਦੀਆਂ ਪਈਆਂ ਨੇ, ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਬੋਲੋ ਧੰਨ ਧੰਨ ਸ਼੍ਰੀ ਗੁਰੂ ਫਿਰ ਆਖੋ ਧੰਨ ਧੰਨ ਸ਼੍ਰੀ ਗੁਰੂ ਪਿਆਰ ਦੇ ਨਾਲ ਸੰਗਤਾਂ ਪੜ੍ਹਦੀਆਂ ਪਈਆਂ, ਫਿਰ ਆਖੋ ਧੰਨ ਧੰਨ ਸ਼੍ਰੀ ਗੁਰੂ ਜਦੋਂ ਮਾਲਕ ਜੀ ਦਾ ਨਾਮ ਲੈਣਾ ਕਦੀ ਕੰਜੂਸੀ ਨਾ ਕਰਿਆ ਕਰੋ, ਇਹਦਾ ਬੜਾ ਵੱਡਾ ਲਾਭ ਜੇ।
ਹਰਕ੍ਰਿਸ਼ਨ ਸਾਹਿਬ ਜੀ। ਹਰਕ੍ਰਿਸ਼ਨ ਸਾਹਿਬ ਜੀ। ਹਰਕ੍ਰਿਸ਼ਨ ਸਾਹਿਬ ਜੀ।
ਕਦੀ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਬਾਲਾ ਪ੍ਰੀਤਮ ਨੂੰ ਧੰਨ ਆਖੀਏ, ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਧੰਨ ਆਖੀਏ ਤੇ ਇਹਦਾ ਲਾਭ ਕੀ ਹੈ? ਤੇ ਸਤਿਗੁਰੂ ਫਿਰ ਤੁਹਾਨੂੰ ਸਮਝਾਉਣਗੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਵਾਜ਼ ਆਏਗੀ, ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਹੇ ਬਾਲਾ ਪ੍ਰੀਤਮ ਜੀ, ਜਿਨੇ ਤੈਨੂੰ ਇੱਕ ਵਾਰ ਧੰਨ ਕਹਿਤਾ, ਜਿਨੀ ਤੁਧਨੋਂ ਧੰਨ ਕਿਹਾ, ਹੇ ਬਾਲਾ ਪ੍ਰੀਤਮ ਜੀ, ਜਿਨੇ ਤੈਨੂੰ ਅੰਦਰੋਂ ਪਿਆਰ ਨਾਲ ਇੱਕ ਵਾਰ ਧੰਨ ਕਹਿਤਾ, ਜਮਾਂ ਦੀ ਕੀ ਮਜਾਲ ਹੈ ਉਹਦੇ ਕੋਲ ਆ ਜਾਣ। ਜਿੰਨੀ ਤੁਧਨੋਂ ਧੰਨ ਕਿਹਾ, ਤਿੰਨ ਜਮ ਨੇੜ ਨਾ ਆਇਆ।
ਆਇਆ।
ਸਤਸੰਗੀਓ, ਸਤਿਗੁਰੂ ਜੀ ਹੁਣ ਸੰਗਤਾਂ ਨੂੰ ਤਾਰਦੇ ਪਏ ਨੇ, ਉਪਦੇਸ਼ ਦੇ ਰਹੇ ਨੇ। ਹੁਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਖਬਰ ਪਹੁੰਚ ਗਈ ਕਿ ਗੁਰੂ ਹਰਿ ਸਾਹਿਬ ਜੀ ਨੇ ਆਪਣੇ ਛੋਟੇ ਸੁਪੁੱਤਰ ਸ਼੍ਰੀ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰੂ ਨਾਨਕ ਜੀ ਦੇ ਘਰ ਦਾ ਮਾਲਕ ਬਣਾ ਦਿੱਤਾ ਹੈ। ਸਤਸੰਗੀਏ, ਦੂਰੋਂ ਦੂਰੋਂ ਸੰਗਤਾਂ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਆਉਣੀਆਂ ਸ਼ੁਰੂ ਹੋ ਗਈਆਂ। ਸ੍ਰੀ ਹਰਿ ਕ੍ਰਿਸ਼ਨ ਜਗਤ ਗੁਰ ਭਏ, ਦੇਸ ਬਦੇਸਨ ਮੈਂ ਬਿਦ ਭਏ, ਸਰਬੋਤਮ ਕੇ ਤਖਤ ਬਿਰਾਜੇ। ਸਰਬੋਤਮ ਕੇ ਤਖਤ ਬਿਰਾਜੇ ਭਾਵ ਸ਼੍ਰੋਮਣੀ ਤਖਤ ਗੁਰੂ ਨਾਨਕ ਜੀ ਦੇ ਘਰ ਵਾਲਾ, ਉਹਦੇ ਉੱਪਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਿਰਾਜਮਾਨ ਹੋਏ ਨੇ ਪਿਆਰ ਚ। ਸਰਬੋਤਮ ਕੇ ਤਖਤ ਬਿਰਾਜੇ, ਜਿਨ ਦਰਸ਼ਨ ਤੇ ਸੰਕਟ ਪਾਜੇ। ਬੋਲੋ, ਜਿਨ ਦਰਸ਼ਨ ਤੇ ਸੰਕਟ ਪਾਜੇ, ਜਿਨ ਦਰਸ਼ਨ ਤੇ ਸੰਕਟ ਪਾਜੇ। ਦੂਰੋਂ ਦੂਰੋਂ ਸੰਗਤਾਂ ਸਤਿਗੁਰੂ ਦੇ ਦੀਦਾਰਿਆਂ ਵਾਸਤੇ ਆਉਂਦੀਆਂ ਨੇ ਤੇ ਲੰਮੇ ਦੇਸ਼ ਤੋਂ ਵੀ ਸੰਗਤ ਤੁਰੀ, ਸੰਗਤਾਂ ਦਾ ਜਥਾ ਤੁਰਿਆ ਸਤਿਗੁਰੂ ਦੇ ਦੀਦਾਰਿਆਂ ਵਾਸਤੇ। ਇਹ ਸੰਗਤਾਂ ਜਦੋਂ ਤੁਰ ਪਈਆਂ, ਰਸਤੇ 'ਚ ਇੱਕ ਚੋਰ ਹੈ ਗੁਰਮੁਖੋ ਦਾ ਨਾਮ ਹੈ ਜਸਵੰਤ ਰਾਏ। ਉਹਨੇ ਵੇਖਿਆ ਇਹ ਜਥਾ ਬੜਾ ਸ਼ਾਹੂਕਾਰ ਲੱਗਦਾ ਹੈ, ਇਹਦੇ ਲੋਕ ਸ਼ਾਹੂਕਾਰ ਵੀ ਨੇ, ਇਹਨਾਂ ਪੋਟਲੀਆਂ ਬੰਨੀਆਂ ਹੋਈਆਂ ਵਿੱਚ ਮਾਇਆ ਵੀ ਹੋਵੇਗੀ, ਕਿਉਂ ਨਾ ਹੋਵੇ ਮੈਂ ਵੀ ਇਹ ਜਥੇ 'ਚ ਰਲ ਜਾਵਾਂ ਤੇ ਸਮਾਂ ਆਉਣ ਤੇ ਮੌਕਾ ਵੇਖ ਕੇ ਮੈਂ ਇਹ ਚੋਰੀਆਂ ਕਰਾਂਗਾ, ਫਿਰ ਜਥੇ ਤੋਂ ਵੱਖਰਾ ਹੋ ਜਾਵਾਂਗਾ।
ਇਹ ਜਸਵੰਤ ਰਾਏ ਚੋਰ ਵੀ ਜਥੇ 'ਚ ਰਲ ਗਿਆ। ਇਹਨੇ ਬੜਾ ਯਤਨ ਕੀਤਾ ਕਿ ਮੈਨੂੰ ਮੌਕਾ ਮਿਲੇ, ਮੈਂ ਚੋਰੀ ਕਰਾਂ, ਮੌਕਾ ਨਹੀਂ ਮਿਲਿਆ। ਇਹ ਕਰਦਿਆਂ ਕਰਦਿਆਂ ਕੀਰਤਪੁਰ ਸਾਹਿਬ ਪਹੁੰਚ ਗਏ। ਰਾਤ ਦਾ ਸਮਾਂ ਸੀ ਤੇ ਸੰਗਤਾਂ ਫਿਰ ਰਾਤ ਨੂੰ ਜਲ ਪਾਣੀ ਛਕ ਕੇ ਆਰਾਮ 'ਚ ਹੋ ਗਈਆਂ। ਤੇ ਇਹ ਰਾਤ ਜਾਗਦਾ ਰਿਹਾ। ਇਹਨੇ ਗੰਢਾਂ ਖੋਲੀਆਂ ਕਈ ਵਾਰ, ਪਰ ਮੌਕਾ ਨਹੀਂ ਮਿਲਿਆ ਕਿ ਚੋਰੀ ਕਰਨ ਦਾ। ਇਧਰੋਂ ਅੰਮ੍ਰਿਤ ਵੇਲਾ ਹੋਇਆ, ਹੁਣ ਸੰਗਤਾਂ ਵੇਖਦੀਆਂ ਸਾਡੀਆਂ ਗੰਢਾਂ ਖੁੱਲੀਆਂ ਹੋਈਆਂ ਨੇ, ਸਮਾਨ ਵੀ ਪੂਰਾ ਹੈ, ਲੱਗਦਾ ਕਿਸੇ ਨੇ ਭੁਲੇਖੇ ਨਾਲ ਕੋਈ ਗੰਢ ਖੋਲਤੀ, ਇੱਕ ਨੇ ਦੂਜੇ ਨੂੰ, ਦੂਜੇ ਨੇ ਤੀਜੇ ਨੂੰ ਆਖਿਆ। ਲੱਗਦਾ ਸੰਗਤਾਂ ਨੇ ਭੁਲੇਖੇ ਨਾਲ ਇੱਕ ਦੂਜੇ ਦੇ ਗੰਢਾਂ ਖੋਲਤੀਆਂ ਨੇ। ਇਹ ਸਾਰੀ ਰਾਤ ਜਸਵੰਤ ਰਾਏ ਜਾਗਦਾ ਰਿਹਾ। ਹੁਣ ਦਿਨ ਚੜ੍ਹਿਆ, ਜਦੋਂ ਅੰਮ੍ਰਿਤ ਵੇਲਾ ਹੋਇਆ, ਇਧਰੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀਵਾਨ ਦੇ ਵਿੱਚ ਪਹੁੰਚੇ ਨੇ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਤੇ ਉਹ ਸੰਗਤਾਂ ਜਥੇਦਾਰ ਆਇਆ, ਉਹਨੇ ਮੋਢੇ ਤੇ ਫੜ ਕੇ ਲਾਇਆ, ਉਹ ਭਲਿਆ ਤੂੰ ਵੀ ਉੱਠ, ਇਸ਼ਨਾਨ ਪਾਣੀ ਕਰ, ਜਾ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ। ਹੁਣ ਇਹ ਵੀ ਉੱਠਿਆ, ਇਸ਼ਨਾਨ ਪਾਣੀ ਕੀਤਾ ਤੇ ਇਹ ਵੀ ਸੰਗਤ ਗਿਆ। ਜਦੋਂ ਇਧਰੋਂ ਆਸਾ ਦੀ ਵਾਰ ਦੇ ਕੀਰਤਨ ਦਾ ਭੋਗ ਪਿਆ, ਇਹਨੇ ਜਾ ਕੇ ਸਤਿਗੁਰੂ ਦੇ ਚਰਨਾਂ 'ਚ ਨਮਸਕਾਰ ਕੀਤੀ। ਜਦੋਂ ਨਮਸਕਾਰ ਕੀਤੀ ਜਸਵੰਤ ਰਾਏ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇਹਦੇ ਵੱਲ ਵੇਖ ਕੇ ਥੋੜਾ ਮੁਸਕਰਾ ਪਏ। ਕਹਿੰਦੇ ਜਸਵੰਤ ਰਾਏ, ਇਹ ਗੱਲ ਦੱਸ, ਜਦੋਂ ਜੰਗਲ 'ਚ ਅੱਗ ਲੱਗੀ ਹੋਵੇ ਨਾ, ਲੋਕ ਨਦੀ ਵੱਲ ਜਾਂਦੇ ਨੇ, ਨਦੀ ਛਾਲ ਮਾਰ ਕੇ ਆਪਣਾ ਬਚਾਅ ਕਰਦੇ ਨੇ, ਪਰ ਜਦੋਂ ਨਦੀ ਨੂੰ ਅੱਗ ਲੱਗ ਜਾਵੇ, ਲੋਕ ਵਿਚਾਰੇ ਕਿੱਥੇ ਜਾਣਗੇ? ਉਹ ਜੀਵ ਜੰਤੂ ਵਿਚਾਰੇ ਕਿੱਥੇ ਜਾਣਗੇ? ਉਹ ਜਸਵੰਤ ਰਾਏ, ਇੱਕ ਗੱਲ ਦੱਸ, ਜਦੋਂ ਕੋਈ ਪਰਜਾ ਤੇ ਜ਼ੁਲਮ ਕਰਦਾ ਹੈ, ਜਦੋਂ ਕੋਈ ਪਰਜਾ ਤੇ ਅਤਿਆਚਾਰ ਕਰਦਾ ਹੈ, ਲੋਕ ਰਾਜੇ ਕੋਲ ਜਾਂਦੇ ਨੇ, ਰਾਜੇ ਅੱਗੇ ਜਾ ਕੇ ਫਰਿਆਦ ਕਰਦੇ ਨੇ, ਪਰ ਜੇ ਰਾਜਾ ਹੀ ਅਤਿਆਚਾਰੀ ਬਣ ਜਾਵੇ, ਲੋਕ ਵਿਚਾਰੇ ਕਿੱਥੇ ਜਾਣਗੇ, ਕਿੱਥੇ ਫਰਿਆਦ ਕਰਨਗੇ? ਉਹ ਜਸਵੰਤ ਰਾਏ, ਲੋਕ ਸੰਗਤ ਵਿੱਚ ਆ ਕੇ ਆਪਣੇ ਭੁੱਲਾਂ ਬਖਸ਼ਾਉਂਦੇ ਨੇ, ਆਪਣੇ ਪਾਪ ਬਖਸ਼ਾਉਂਦੇ ਨੇ। ਸੰਗਤ ਵਿੱਚ ਇਸ ਕਰਕੇ ਆਈਦਾ ਹੈ ਕਿ ਆਪਣੇ ਗੁਨਾਹ ਬਖਸ਼ਾ ਲਈਏ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬੌਰ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲੈ ਤਬ ਆਗੇ ਮਾਰਗ ਪਾਵੇ। ਸੰਗਤ ਇਹ ਆ ਕੇ ਅਰਦਾਸ ਕਰਦੀ ਹੁੰਦੀ ਹੈ, ਪਰ ਜੇ ਕੋਈ ਸੰਗਤ ਆ ਕੇ ਗਲਤੀਆਂ ਕਰੇ, ਉਹ ਫਿਰ ਕਿੱਥੇ ਬਖਸ਼ਿਆ ਜਾਏਗਾ? ਉਹ ਜਸਵੰਤ ਰਾਏ, ਤੂੰ ਇਹ ਗੁਰਬਾਣੀ ਦੀ ਪੰਕਤੀ ਨਹੀਂ ਸੁਣੀ? ਸਤਿਗੁਰੂ ਜੀ ਕਿਹੜੀ? ਕਹਿੰਦੇ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਜਦੋਂ ਸਤਿਗੁਰੂ ਨੇ ਇਹ ਗੱਲ ਆਖੀ, ਇਹ ਪੰਕਤੀ ਬੋਲੀ ਨਾ, ਉਸ ਵੇਲੇ ਸਤਿਗੁਰੂ ਦੇ ਚਰਨਾਂ 'ਤੇ ਆਪਣਾ ਮੱਥਾ ਰੱਖਤਾ ਤੇ ਭੁੱਬਾਂ ਮਾਰ ਕੇ ਰੋ ਪਿਆ।
ਹੇ ਬਾਲਾ ਪ੍ਰੀਤਮ ਜੀ, ਮੇਰੇ ਗੁਨਾਹ ਬਖਸ਼ ਲੋ। ਹੇ ਬਾਲਾ ਪ੍ਰੀਤਮ ਜੀ, ਮੇਰੀਆਂ ਭੁੱਲਾਂ ਬਖਸ਼ ਲੋ, ਤੁਸੀਂ ਬਖਸ਼ਣਹਾਰ ਹੋ। ਗੁਰੂ ਨਾਨਕ ਜੀ ਦਾ ਘਰ ਬੜਾ ਵੱਡਾ ਹੈ। ਹੇ ਗਰੀਬ ਨਵਾਜ, ਗੁਰੂ ਨਾਨਕ ਪਾਤਸ਼ਾਹ ਨੇ ਭੂਮੀਏ ਚੋਰ ਨੂੰ ਬਖਸ਼ਿਆ, ਸਤਿਗੁਰੂ ਤੁਸੀਂ ਮੈਨੂੰ ਬਖਸ਼ ਦਿਓ। ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਜਦੋਂ ਭਾਈ ਬਿਧੀ ਚੰਦ ਜੀ ਆਏ ਤੇ ਸਤਿਗੁਰੂ ਨੇ ਸਿਰ ਤੇ ਹੱਥ ਰੱਖਿਆ, ਬੜੀਆਂ ਵੱਡੀਆਂ ਵੱਡੀਆਂ ਸੇਵਾਵਾਂ ਲਈਆਂ ਸਨ। ਹੇ ਗਰੀਬ ਨਵਾਜ, ਮੈਨੂੰ ਬਖਸ਼ ਲਓ ਤੁਸੀਂ। ਤੇ ਉਸ ਵੇਲੇ ਸਤਿਗੁਰੂ ਜੀ ਨੇ ਸੰਗਤ ਪ੍ਰਣ ਕਰ, ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਾਂਗਾ। ਇਹਨੇ ਫਿਰ ਸੰਗਤ ਦੋਵੇਂ ਹੱਥ ਜੋੜ ਕੇ ਸੰਗਤ ਕੋਲੋਂ ਮਾਫੀ ਵੀ ਮੰਗੀ ਸੰਗਤ ਕੋਲੋਂ। ਫਿਰ ਆਖਿਆ, ਸੰਗਤ ਜੀ, ਮੇਰੀਆਂ ਪਿਛਲੀਆਂ ਭੁੱਲਾਂ ਬਖਸ਼ ਲਿਓ, ਅੱਜ ਤੋਂ ਮੈਂ ਮੈਂ ਚੋਰੀ ਨਹੀਂ ਕਰਾਂਗਾ। ਤੇ ਆਖਣ ਲੱਗਾ, ਹੇ ਬਾਲਾ ਪ੍ਰੀਤਮ ਜੀ, ਮੈਨੂੰ ਵੀ ਆਪਣੀ ਸਿੱਖੀ ਬਖਸ਼ੋ। ਫਿਰ ਸਤਿਗੁਰੂ ਨੇ ਇਹਨੂੰ ਆਪਣੀ ਸਿੱਖੀ ਬਖਸ਼ੀ। ਸਤਿਗੁਰੂ ਜੀ ਆਖਣ ਲੱਗੇ, ਭਾਈ ਤੂੰ ਸੰਗਤ ਦੀ ਸੇਵਾ ਕਰਿਆ ਕਰ। ਸਤਿਗੁਰੂ ਹੋਰ ਉਪਦੇਸ਼ ਮੇਰੇ ਵਾਸਤੇ ਕੀ ਹੈ? ਸਤਿਗੁਰੂ ਜੀ ਆਖਣ ਲੱਗੇ, ਕੁਝ ਦਿਨ ਸੇਵਾ ਕਰਨੀ ਹੈ, ਉਸ ਤੋਂ ਬਾਅਦ ਫਿਰ ਸੱਚੀ ਸੁੱਚੀ ਕਿਰਤ ਕਰਨੀ ਹੈ ਆਪਣੀ। ਇਹਨੇ ਕੁਝ ਦਿਨ ਸੇਵਾ ਕੀਤੀ। ਸਤਿਗੁਰੂ ਨੇ ਇੱਕ ਦਿਨ ਆਪਣੇ ਕੋਲ ਬੁਲਾਇਆ, ਆਖਿਆ, ਭਾਈ ਜਸਵੰਤ ਰਾਏ ਜੀ, ਹੁਣ ਤੁਹਾਡੇ ਨਾਲ ਭਾਈ ਲੱਗ ਗਿਆ। ਭਾਈ ਜਸਵੰਤ ਰਾਏ ਜੀ, ਤੁਸੀਂ ਹੁਣ ਕਸੂਰ ਵੱਲ ਚਲੇ ਜਾਓ, ਉੱਥੇ ਜਾ ਕੇ ਆਪਣੀ ਕਿਰਤ ਵੀ ਕਰੋ ਤੇ ਨਾਮ ਵੀ ਜਪੋ ਤੇ ਹੋਰਨਾਂ ਟੁੱਟਿਆਂ ਨੂੰ ਵੀ ਪਰਮੇਸ਼ਰ ਦੇ ਨਾਲ ਜੋੜੋ। ਸਤਸੰਗੀਓ, ਇਹ ਸਤਿਗੁਰੂ ਕੋਲ ਆਗਿਆ ਲੈ ਕੇ ਜਦੋਂ ਫਿਰ ਚੱਲਿਆ ਨਾ, ਸਤਿਗੁਰੂ ਨੇ ਇੱਕ ਵਾਰ ਫਿਰ ਆਵਾਜ਼ ਮਾਰੀ, ਉਹ ਜਸਵੰਤ ਰਾਏ, ਇਹ ਗੁਰੂ ਨਾਨਕ ਜੀ ਦੇ ਘਰ ਦਾ ਉਪਦੇਸ਼ ਹੀ, ਕਦੀ ਇਹ ਨਾ ਭੁੱਲੀ, ਸੱਚੀ ਸੁੱਚੀ ਕਿਰਤ ਕਰਨੀ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਵੀ ਸੱਚੀ ਸੁੱਚੀ ਕਰਨੀ ਹੈ, ਨਾਮ ਜਪਣਾ ਹੈ ਤੇ ਵੰਡ ਕੇ ਛਕਣਾ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਭਾਗਾਂ ਵਾਲਿਓ, ਅੱਜ ਇਹ ਜਸਵੰਤ ਰਾਏ ਵੀ ਗੁਰੂ ਨਾਨਕ ਜੀ ਦੇ ਘਰ ਦਾ ਸਿੱਖ ਬਣ ਗਿਆ। ਬਾਲਾ ਪ੍ਰੀਤਮ ਨੇ ਕਿਰਪਾ ਕੀਤੀ। ਇਹ ਕਿਰਤ ਸੱਚੀ ਸੁੱਚੀ ਕਿਰਤ ਵੀ ਕਰਦਾ ਹੈ, ਨਾਮ ਵੀ ਜਪਦਾ ਹੈ ਤੇ ਟੁੱਟਿਆਂ ਨੂੰ ਪਰਮੇਸ਼ਰ ਨਾਲ ਜੋੜਦਾ ਹੈ। ਕਿਰਪਾ ਕਿਹਦੀ? ਬਾਲਾ ਪ੍ਰੀਤਮ ਜੀ ਦੀ। ਆਖੋ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਆਓ ਗੁਰਮੁਖੋ, ਜਿੰਨਾ ਕੁ ਸਮਾਂ ਹੁਕਮ ਹੋਇਆ ਸੀ, ਸਮਾਂ ਹੋ ਚੁੱਕਿਆ ਹੈ। ਮੈਂ ਪੂਰਾ ਯਤਨ ਕੀਤਾ ਕਿ ਸੰਖੇਪ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਜਾਵੇ ਕਿ ਚਲੋ ਹਾਜ਼ਰੀ ਲੱਗ ਜਾਵੇ। ਬਾਲਾ ਪ੍ਰੀਤਮ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਇੱਕ ਵਾਰ ਇਹ ਪੰਕਤੀ ਪੜ੍ਹ ਲਓ, ਫਿਰ ਦਾਸ ਵੱਲੋਂ ਸਮਾਪਤੀ ਹੈ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ
ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ।
ਭਾਈ ਨੰਦ ਲਾਲ ਜੀ ਪਿਆਰ ਤੇ ਪਤਾ ਕੀ ਕਹਿੰਦੇ? ਕਹਿੰਦੇ ਹੇ ਬਾਲਾ ਪ੍ਰੀਤਮ ਜੀ, ਹੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਤੁਸੀਂ ਸਾਰੀਆਂ ਸਿਆਣਪਾਂ ਅਤੇ ਮਿਹਰਾਂ ਦੇ ਭੰਡਾਰ ਹੋ।
ਬੋਲੇ ਸੋ ਨਿਹਾਲ।
ਹੇ
ਸਤਿ ਸ੍ਰੀ ਅਕਾਲ।
ਹੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਹੇ ਬਾਲਾ ਪ੍ਰੀਤਮ ਜੀ, ਭਾਈ ਨੰਦ ਲਾਲ ਪਿਆਰ ਤੇ ਕਹਿੰਦੇ ਤੁਸੀਂ ਸਾਰੀਆਂ ਸਿਆਣਪਾਂ ਤੇ ਮਿਹਰਾਂ ਦੇ ਭੰਡਾਰ ਹੋ।